ਤਣੀ ਕਿੱਥੇ ਗਏ ਜੀ ਅੱਜ ਓਏ?
ਹੈਂ?
ਕਿੱਥੇ ਗਏ ਜੀ?
ਮੇਲੇ ਤੇ।
ਆਹ ਡੀਟੀਆਂ ਕੀ ਲਈ ਫਿਰਦੇ ਹੋ?
ਡੀਟੀਆਂ ਇਹ ਐ ਕਰਨ ਵਾਲੀਆਂ ਨੇ।
ਇਹਦਾ ਖੜਿਆਈ ਤਾਂ ਬੈਠੇ ਹੋ।
ਜੋੜੀ ਜਾਂਦੇ ਆ।
ਹੈਂ?
ਜੋੜੀ ਜਾਂਦੇ ਆ।
ਐਂ ਥੋੜੀ ਜੁੜਨਗੀਆਂ ਇਹ।
ਜੇ ਜੁੜ ਗਈਆਂ ਨਾ, ਫਿਰ YouTube ਤੇ ਵੀਡੀਓ ਨਾ ਪਾਈਂ, ਗੱਲ ਸਮਝ ਲੈ।
ਕਿਵੇਂ?
ਜੇ ਤੂੰ ਨਾ ਜੁੜੇ, ਫਿਰ YouTube ਤੇ ਵੀਡੀਓ ਪਾ ਦੀਂ, ਜੇ ਨਹੀਂ ਜੁੜੇ ਤਾਂ ਨਾ ਪਾਈਂ।
ਅੱਛਾ।
ਜੇ ਜੁੜ ਗਏ ਨਾ ਪਾਈਂ, ਚੰਗਾ?
ਚੰਗਾ।
ਚੁੱਪ ਕਰਕੇ ਬਹਿ ਜਾ।
ਦੇਖਦੇ ਆਂ।
ਚੱਲ ਓਏ।
ਵੀ ਜੁੜੂ ਵੀ ਕਿ ਨਾ ਇਹਨਾਂ ਨੂੰ।
ਤਮਿਆ, ਹਾਈ ਗਾਇਸ, ਕੈਸੇ ਹੋ?
ਜੋੜੀ ਜਾਂਦਾ ਮੁੰਡਾ, ਕੋਸ਼ਿਸ਼ ਕਰੀ ਜਾਂਦਾ, ਦੇਖਦੇ ਬਣਦਾ ਕੀ ਆ ਹੁਣ। ਘੁਮਾ ਕੇ ਇਹ ਵੀ ਦਿਖਾਏਗਾ? ਘੁਮਾ ਕੇ ਦਿਖਾਏਗਾ?
ਦਿਖਾਊਂ।
ਇਹ ਸਾਰਾ ਕੁਝ ਤਾਂ ਖੜਿਆਈ ਬੈਠੇ ਹੋਏ ਆ।
ਜੁੜ ਜੂ।
ਜੁੜ ਗਈ?
ਅੱਧੀ ਰਹਿ ਗਈ ਆ ਇਹ ਸਾਡੀ।
ਇਹ ਹੈ ਕੀ ਚੀਜ਼ ਹੈ ਯਾਰ?
ਇਹ ਐਵੇਂ ਕਰਨ ਵਾਲਾ, ਐਵੇਂ ਟਰਰ ਜਿਹਾ ਕਰਨ ਵਾਲਾ।
ਮੁੰਡਾ ਕਰੀ ਜਾਂਦਾ ਕੋਸ਼ਿਸ਼, ਦੇਖਦੇ ਆ ਮੁੰਡੇ ਦੇ ਵਿੱਚ ਕਲਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਬਈ, ਤੇ ਆਪਣਾ ਚੈਨਲ YouTube ਤੇ Preet Moosa ਤੇ ਘੰਟੀ ਵਾਲਾ ਬਟਨ ਵੀ ਦੱਬ ਦਿਓ। ਵਾਹਵਾ ਪਈਆਂ ਨੇ ਨਾ, ਕਿ ਹਜੇ ਉਹ ਕਰਦੇ ਹੋ?
ਐਂ ਕਰ ਦਿੰਦੇ ਹਾਂ ਲੋਟ।
ਹੁਣ ਤਾਂ ਥੋੜ੍ਹੀਆਂ ਹੀ ਰਹਿ ਗਈਆਂ।
ਹੁਣ ਤਾਂ ਕਰ ਦਾਂਗੇ।
ਰਹਿ ਗਈਆਂ, ਇਹ ਵਾਹਵਾ ਪਈਆਂ ਉਹ।
हेलो गाइस, ये रही है।
ਹਰੇਕ ਬੰਦੇ ਤੋਂ ਮੈਥੋਂ ਤਾਂ ਐਂ ਤਾਂ ਨਹੀਂ ਲੱਗਦਾ ਵੀ ਹਰੇਕ ਬੰਦਾ ਜੋੜ ਦੂਗਾ।
हेलो गाइस, ये बची है 10। हेलो गाइस, वो गिर गया रे। पापा आ जाना। Hello guys.
ਦੋ, ਚਾਰ, ਪੰਜ, ਛੇ, ਸੱਤ ਰਹਿ ਗਈਆਂ।
ये रही है 7।
ਸੱਤ ਰਹਿ ਗਈਆਂ, ਡੱਬੀ ਤਿਆਰ ਆ।
ਡੱਬੀ ਵਾਲੇ ਤਿਆਰ ਆ।
ਇੱਧਰੋਂ ਖੂੰਜੇ ਕਿੱਧਰੋਂ ਕੱਢੀ ਜਾਂਦੇ ਹੋ?
ਕੱਢਦੇ ਹੁੰਦੇ ਆ ਐਵੇਂ।
ਓਏ, ਸੰਤਰੀ ਹੈਗਾ। ਓਏ, ਆਹ ਲੱਗੂਆ। ਅੱਡ ਨਹੀਂ।
ਚੱਕ ਬਈ।
ਘੁਮਾ ਕੇ
ਤਿਆਰ ਆ? ਘੁਮਾ ਕੇ ਦਿਖਾ। ਚਾਰ, ਤਿੰਨ ਨੇ ਕਿ ਦੋ ਨੇ?
ਤਿੰਨ।
ਤਿੰਨ, ਤਿੰਨੇ ਘੁੱਗਦੀਆਂ। ਬਾਰੀ ਬਟੇ ਘੁਮਾ ਕੇ ਦੇ। ਆ ਪਹਿਲੀ ਆ। ਹਾਂ, ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।